ਭਾਜਪਾ ਵੱਲ ਹੀ ਜਿਹੜਾ ਉਹ ਤੁਸੀਂ ਕਿਉਂ ਗਏ?
ਮੈਂ ਗੌਰ ਨਾਲ ਵਾਚ ਕੇ ਵੇਖਿਆ ਕਿ ਵਾਹਦ ਇੱਕ ਭਾਰਤੀ ਜਨਤਾ ਪਾਰਟੀ ਆ ਜਿਹਦੇ ਵਿੱਚ ਕੋਈ ਕਿਸੇ ਦਾ ਗੋਡਫਾਦਰ ਨਹੀਂ ਆ। ਮਿਹਨਤ ਜਿਹੜਾ ਕਰ ਲਵੇ ਉਹ ਅੱਗੇ ਆ ਜੇ। ਇੱਥੇ ਮਿਹਨਤ ਦਾ ਮੁੱਲ ਆ, ਇੱਥੇ ਚਮਚਾਗਿਰੀ ਨਹੀਂ ਹੈਗੀ।
ਭਾਰਤੀ ਜਨਤਾ ਪਾਰਟੀ ਦੇ ਇੱਕ ਖਿਲਾਫ ਪੰਜਾਬ ਦੇ ਵਿੱਚ ਕੀਤਾ ਜਾਂਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਹ ਪੰਜਾਬ ਦੇ ਪੱਖੀ ਨਹੀਂ ਹੈ, ਇਹ ਪੰਜਾਬ ਦੇ ਕਿਸਾਨਾਂ ਦੀ ਦੁਸ਼ਮਣ ਹੈ ਤੇ ਪੰਜਾਬੀਅਤ ਦੀ ਦੁਸ਼ਮਣ ਹੈ। ਤੁਸੀਂ ਪਾਰਟੀ ਨੂੰ ਚੁਣਿਆ, ਤੁਸੀਂ ਇਸ ਤੇ ਜਿਹੜੇ ਬਾਕੀ ਪਾਰਟੀਆਂ ਦੇ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾਂਦਾ, ਕੋਈ ਜਵਾਬ ਦੇਣਾ ਚਾਹੋਗੇ ਉਹਨਾਂ ਨੂੰ?
ਇਹ ਸਭ ਤੋਂ ਵੱਡਾ ਕੂੜ ਪ੍ਰਚਾਰ ਕਰਨ ਦਾ ਕਾਰਨ ਇਹ ਆ ਕਿ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਉਂਦੀ ਆ ਤੇ ਦੂਜਿਆਂ ਦੀ ਜਿਹੜੀ ਆ ਉਹ ਲੁੱਟ ਖਸੁੱਟ ਬੰਦ ਹੋ ਜਾਣੀ ਆ ਤੇ ਦੁਬਾਰਾ ਕਿਸੇ ਨੂੰ ਮੌਕਾ ਨਹੀਂ ਮਿਲਣਾ।
ਜੀ।
ਤੇ ਕਿਸਾਨਾਂ ਨੂੰ, ਗਰੀਬ ਨੂੰ ਦੋ ਹਜ਼ਾਰ ਰੁਪਈਆ ਹਰ ਕਿਸਾਨ ਨੂੰ, ਸਿਲੰਡਰਾਂ ਦੀਆਂ ਸਕੀਮਾਂ, ਮੈਂ ਨਾ ਇੱਕ ਵੀ ਦੱਸੋ ਕਿ ਜੇ ਕਿਸੇ ਨੇ ਕੋਈ ਸਟੇਟ ਨੇ ਜਾਂ ਕਿਸੇ ਹੋਰ ਪਾਰਟੀ ਨੇ ਦਿੱਤੀਆਂ ਹੋਣ। ਟੋਟਲੀ ਜਿਹੜਾ ਪੰਜਾਬ ਆ ਨਾ ਅੱਜ, ਉਹ ਸਾਰਾ ਸੈਂਟਰ ਸਿਰ ਤੇ ਚੱਲ ਰਿਹਾ। ਹੋਰ ਸਹੂਲਤਾਂ ਕਿਹਨੂੰ ਕਹਿੰਦੇ ਜੀ?
ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵਕਤ ਖੇਮਕਰਨ ਹਲਕੇ ਦੇ ਵਿੱਚ ਅਸੀਂ ਮੌਜੂਦ ਹਾਂ। ਮਾਝੇ ਦੀ ਸਿਆਸਤ ਵੀ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ, ਉੱਥੇ ਪੰਜਾਬ ਦੀ ਸਿਆਸਤ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੜੀ ਹੈ ਉਹ ਲਗਾਤਾਰ ਗਰਮਾ ਰਹੀ ਹੈ। ਜੀ ਹਾਂ, ਪਾਰਟੀਆਂ ਦੇ ਆਗੂਆਂ ਦੇ ਵੱਲੋਂ, ਸੀਨੀਅਰ ਨੁਮਾਇੰਦਿਆਂ ਦੇ ਵੱਲੋਂ ਆਪੋ ਆਪਣੇ ਪਾਰਟੀਆਂ ਨੂੰ ਜਿਹੜਾ ਉਹਨਾਂ ਦੇ ਕੰਮਾਂ ਨੂੰ ਲੈ ਕੇ ਇੱਕ ਦੂਸਰੇ ਦੇ ਉੱਪਰ ਜਿਹੜੀਆਂ ਟੀਕਾ ਟਿੱਪਣੀਆਂ ਜਿਹੜੀਆਂ ਲਗਾਤਾਰ ਜਾਰੀ ਹੈ। ਮੇਰੇ ਨਾਲ ਇਸ ਵਕਤ ਖੇਮਕਰਨ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਨੇ ਦਲਬੀਰ ਸਿੰਘ ਅਲਗੋ ਕੋਠੀ ਮੌਜੂਦ ਨੇ। ਗੱਲਬਾਤ ਕਰਕੇ ਜਾਣਾਂਗੇ ਭਾਵਨਾਵਾਂ ਕੀ ਨੇ ਤੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਿਸ ਤਰੀਕੇ ਦੇ ਕੰਮ ਜਿਹੜੇ ਨੇ ਖੇਮਕਰਨ ਹਲਕੇ 'ਚ, ਕਿਸ ਤਰੀਕੇ ਦਾ ਲੋਕਾਂ ਦਾ ਪਿਆਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ ਤੇ ਸੋਚ ਕੀ ਹੈ ਖੇਮਕਰਨ ਹਲਕੇ ਨੂੰ ਲੈ ਕੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਣੇ ਨੇ ਅਲਗੋ ਸਾਹਿਬ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਭਾਈ ਸਾਹਿਬ, ਤੁਹਾਡਾ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੁਹਾਨੂੰ।
ਜੀ ਜੀ ਅਲਗੋ ਸਾਹਿਬ, ਵੱਖ-ਵੱਖ ਪਾਰਟੀਆਂ ਦੇ ਵਿੱਚ ਬੜੀ ਲੰਬੀ ਸਿਆਸਤ ਕੀਤੀ ਹੈ ਤੁਸੀਂ, ਕੰਮ ਕਰਨ ਦਾ ਮੌਕਾ ਮਿਲਿਆ। ਸ਼ੁਰੂਆਤ ਇੱਥੋਂ ਕਰਦੇ ਹਾਂ ਕਿ ਭਾਜਪਾ ਵੱਲ ਹੀ ਜਿਹੜਾ ਉਹ ਤੁਸੀਂ ਕਿਉਂ ਗਏ?
ਦੇਖੋ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਬਾਕੀ ਜਿੰਨੀਆਂ ਵੀ ਪਾਰਟੀਆਂ ਨੂੰ ਮੈਂ ਲਾਗੋਂ ਹੋ ਕੇ ਵਾਚਦਾ ਨਾ, ਉਹ ਸਾਰੀਆਂ ਇੱਕ ਬੰਦਿਆਂ ਦੇ ਬੇਸਡ ਆ ਕਿ ਜੇ ਤੁਸੀਂ ਕਿਸੇ ਇੱਕ ਨਿੱਜੀ ਬੰਦੇ ਵਾਸਤੇ ਭਾਵੇਂ ਤੁਸੀਂ ਕੁਛ ਨਾ ਕਰੋ, ਲੇਕਿਨ ਨਿੱਜੀ ਬੰਦੇ ਨਾਲ ਜੇ ਵਫਾਦਾਰੀ ਰੱਖਦੇ ਹੋ ਤੇ ਤਰੱਕੀ ਕਰੀ ਜਾਓ, ਅੱਗੇ ਆਓ, ਨਹੀਂ ਤੇ ਉੱਥੇ ਮਿਹਨਤਾਂ ਦਾ ਮੁੱਲ ਕੋਈ ਨਹੀਂਗਾ।
ਮੈਂ ਗੌਰ ਨਾਲ ਵਾਚ ਕੇ ਵੇਖਿਆ ਕਿ ਵਾਹਦ ਇੱਕ ਭਾਰਤੀ ਜਨਤਾ ਪਾਰਟੀ ਆ ਜਿਹਦੇ ਵਿੱਚ ਕੋਈ ਕਿਸੇ ਦਾ ਗੋਡਫਾਦਰ ਨਹੀਂ ਆ। ਮਿਹਨਤ ਜਿਹੜਾ ਕਰ ਲਵੇ ਉਹ ਅੱਗੇ ਆ ਜੇ। ਇੱਥੇ ਮਿਹਨਤ ਦਾ ਮੁੱਲ ਆ, ਇੱਥੇ ਚਮਚਾਗਿਰੀ ਨਹੀਂ ਹੈਗੀ। ਮੇਰਾ ਸਭ ਤੋਂ ਵੱਡਾ, ਕਿਉਂਕਿ ਵੇਖੋ ਅਸੀਂ ਮਾਝੇ ਦੇ ਲੋਕ ਆ, ਸਾਡੇ ਖੂਨ ਦੇ ਵਿੱਚ ਸਭ ਤੋਂ ਅਹਿਮ ਗੱਲ ਆ ਕਿ ਚਮਚਾਗਿਰੀ ਨਹੀਂ ਅਸੀਂ ਕਰ ਸਕਦੇ, ਅਸੀਂ ਮਿਹਨਤ ਕਰ ਸਕਦੇ ਹਾਂ ਰਾਤ ਦਿਨ, ਉਹ ਸਾਡੇ ਵੱਸ ਦਾ ਰੋਗ ਨਹੀਂ। ਔਰ ਮੈਨੂੰ ਇੱਥੇ ਆਣ ਕੇ ਇਸ ਪਾਰਟੀ ਦੇ ਲੈ ਦੇ ਕੇ ਸਮਝ ਲੱਗੀ ਕਿ ਇੱਥੇ ਮਿਹਨਤ ਦਾ ਮੁੱਲ ਹੈਗਾ, ਜਿਹੜਾ ਬੰਦਾ ਵੀ ਮਿਹਨਤ ਕਰਦਾ ਪਾਰਟੀ ਵਾਸਤੇ।
ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਕਾਰਨਾਂ ਦੇ ਵਿੱਚ ਕਿਤੇ ਵੱਡਾ ਕਾਰਨ ਇਹ ਵੀ ਤਾਂ ਨਹੀਂ ਕਿ ਬਾਕੀ ਪਾਰਟੀਆਂ ਦੇ ਵਿੱਚ ਸਰਦਾਰ ਦਲਬੀਰ ਸਿੰਘ ਅਲਗੋ ਕੋਠੀ ਨੂੰ ਕੋਈ ਮਾਣ ਸਨਮਾਨ ਜਾਂ ਅਹੁਦਾ ਨਹੀਂ ਸੀ ਮਿਲਿਆ, ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਖੇਮਕਰਨ ਹਲਕੇ ਦੀ ਦਿੱਖ ਬਦਲਣ ਲਈ ਆਏ ਕਿ ਜਾਂ ਫਿਰ ਖੁਦ ਇੱਕ ਅਹੁਦੇ ਤੇ ਕਾਬਜ਼ ਹੋਣ ਦੇ ਲਈ ਸੋਚ ਰੱਖੀ, ਇਹ ਜ਼ਰੂਰ ਦੱਸਿਓ ਜੀ।
ਦੇਖੋ ਜੀ, ਮੇਰੀ ਬੇਨਤੀ ਇਹ ਹੈ ਕਿ ਮੈਂ ਪਹਿਲੀ ਗੱਲ ਤੇ ਤੁਹਾਨੂੰ ਦੱਸ ਦੇਵਾਂ ਮੈਂ ਲੰਮੇ ਸਮੇਂ ਤੋਂ ਕਿਸੇ ਪਾਰਟੀ ਦਾ ਹਿੱਸਾ ਹੀ ਹੈ ਨਹੀਂ।
ਜੀ, ਜੀ।
ਬਹੁਤ ਲੋਕਾਂ ਨੂੰ ਇਸ ਗੱਲ ਬਾਰੇ ਭੁਲੇਖਾ ਵਾ। ਮੈਂ ਅੱਜ ਤੱਕ ਜਿੰਨੇ ਵੀ ਇੱਕ ਹਿਸਾਬ ਨਾਲ ਮੈਂ ਸਮਾਜ ਸੇਵਾ ਕੀਤੀ ਆ, ਮੇਰੇ ਕੋਲ ਜਿੱਥੋਂ ਵੀ ਕੋਈ ਚਲਾ ਗਿਆ, ਮੈਂ ਕਦੀ ਅੱਜ ਤੱਕ ਕਿਸੇ ਨੂੰ ਕੰਮ ਤੋਂ ਨਹੀਂ ਮੁੜਨ ਦਿੱਤਾ, ਹਰ ਸਦਾ ਮੈਂ ਹਾਜ਼ਰ ਰਿਹਾ ਵਾਂ।
ਜੀ,
ਪਰ ਮੈਂ ਉੱਨੀ ਸੌ ਨੜਿਨਵੇਂ ਤੋਂ ਬਾਅਦ ਕਿਸੇ ਪਾਰਟੀ ਦਾ ਹਿੱਸਾ ਨਹੀਂ ਰਿਹਾ।
ਜੀ
ਮੈਂ ਆਪਦੇ ਜੀਵਨ ਦੇ ਵਿੱਚ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਨਾਲ ਇਹਦੀਆਂ ਨੀਤੀਆਂ ਵੇਖ ਕੇ, ਕਿਉਂਕਿ ਮੇਰਾ ਬੜੇ ਲੰਮੇ ਸਮੇਂ ਤੋਂ ਸਾਡੇ ਜੇਤਲੀ ਸਾਹਿਬ ਨੇ ਜਦੋਂ ਇਲੈਕਸ਼ਨ ਲੜੀ ਸੀ ਨਾ, ਮੇਰੇ ਜੇਤਲੀ ਸਾਹਿਬ ਨਾਲ ਬੜੇ ਪਰਿਵਾਰਕ ਤੇ ਨਿੱਜੀ ਸੰਬੰਧ ਬਣ ਚੁੱਕੇ ਸੀ।
ਜੀ,
ਇਹ ਸਰ ਮੈਂ ਨਾ ਵੀ ਕਹਾਂ ਤੇ ਸਾਰਿਆਂ ਨੂੰ ਪਤਾ ਵਾ ਕਿ ਜੇਤਲੀ ਸਾਹਿਬ ਲੰਘਦੇ ਆਉਂਦੇ ਮੇਰੇ ਕੋਲ ਘਰੇ ਵੀ ਹੋ ਕੇ ਜਾਂਦੇ ਰਹੇ, ਕਿਉਂਕਿ ਮੇਰੇ ਉਹਨਾਂ ਨਾਲ ਪਰਿਵਾਰਕ ਸੰਬੰਧ ਸੀ। ਉੱਥੋਂ ਤੋਂ ਲੈ ਕੇ ਮੈਂ ਭਾਜਪਾ ਦੇ ਨਾਲ ਜੁੜਿਆ ਰਿਹਾ, ਪਰ ਮੈਂ ਬੜੇ ਲੰਮੇ ਸਮੇਂ ਤੋਂ ਬਾਅਦ ਨੀਤੀਆਂ ਵਿਚਾਰ ਕੇ ਫਿਰ ਮੈਂ ਇਹਦੇ ਵਿੱਚ ਸ਼ਾਮਲ ਹੋਇਆ। ਮੈਂ ਪਹਿਲਾਂ ਕਿਸੇ ਪਾਰਟੀ ਦਾ ਕਦੀ ਹਿੱਸਾ ਨਹੀਂ ਰਿਹਾ।
ਜੀ। ਪੰਜਾਬ ਦੇ ਵਿੱਚੋਂ ਜਦੋਂ ਕਿਸੇ ਪਾਰਟੀ ਦਾ ਵੱਡਾ ਆਗੂ ਜਾਂ ਕੋਈ ਚਿਹਰਾ ਜਿਹੜਾ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਲਗੋ ਸਾਹਿਬ ਸ਼ਾਮਲ ਹੁੰਦਾ ਤਾਂ ਬਾਕੀ ਪਾਰਟੀਆਂ ਦੇ ਵੱਲੋਂ ਇੱਕ ਪ੍ਰਚਾਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਖਿਲਾਫ ਪੰਜਾਬ ਦੇ ਵਿੱਚ ਕੀਤਾ ਜਾਂਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਹ ਪੰਜਾਬ ਦੇ ਪੱਖੀ ਨਹੀਂ ਹੈ, ਇਹ ਪੰਜਾਬ ਦਾ ਕਦੇ ਭਲਾ ਨਹੀਂ ਕਰ ਸਕਦੀ, ਇਹ ਪੰਜਾਬ ਦੇ ਕਿਸਾਨਾਂ ਦੀ ਦੁਸ਼ਮਣ ਹੈ ਤੇ ਪੰਜਾਬੀਅਤ ਦੀ ਦੁਸ਼ਮਣ ਹੈ। ਤੁਸੀਂ ਪਾਰਟੀ ਨੂੰ ਚੁਣਿਆ, ਤੁਸੀਂ ਇਸ ਤੇ ਜਿਹੜਾ ਬਾਕੀ ਪਾਰਟੀਆਂ ਦੇ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾਂਦਾ, ਕੋਈ ਜਵਾਬ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਮੇਰਾ ਜਵਾਬ ਇਹ ਹੈ ਕਿ ਪਹਿਲਾਂ ਤਾਂ ਇੱਕ ਗੱਲ ਦੱਸੋ, ਕਰਤਾਰਪੁਰ ਦਾ ਜਿਹੜਾ ਲਾਂਘਾ ਵਾ, ਕਿਆ ਉਹ ਪ੍ਰਧਾਨ ਮੰਤਰੀ ਸਾਹਿਬ ਦੇ ਚਾਹੁਣ ਤੋਂ ਬਿਨਾਂ ਖੁੱਲ ਗਿਆ ਵਾ?
ਜੀ ਜੀ,
ਕਿੰਨੇ ਕੰਮ ਤੁਹਾਨੂੰ ਗਿਣਾ ਦਿੰਦਾ ਕਿ ਤੁਸੀਂ ਗੌਰ ਨਾਲ ਵਾਚੋਗੇ ਕਿ ਪ੍ਰੋਟੋਕੋਲ ਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਜਾਣਾ ਵਾ ਤੇ ਉਦੋਂ ਪਹਿਲਾਂ ਤਲਾਸ਼ੀ ਲਈ ਜਾਣੀ ਜਾਂ ਕੋਈ। ਸਾਡੇ ਤਿੰਨ ਤਿੰਨ ਫੁੱਟੀਆਂ ਕਿਰਪਾਨਾਂ ਸਾਡੇ ਖਾਲਸੇ ਲੈ ਕੇ ਤੇ ਪ੍ਰਧਾਨ ਮੰਤਰੀ ਦਾ ਹੁਕਮ ਹੈ ਵੀ ਇਹ ਇਦਾਂ ਹੀ ਇਨ ਬਿਨ ਆਉਣਗੇ। ਔਰ ਪ੍ਰਧਾਨ ਮੰਤਰੀ ਸਾਹਿਬ ਦੀ ਤੁਸੀਂ ਇਹ ਵੇਖੋ ਕਿ ਆਪ ਬਾਲਟੀ ਫੜ ਕੇ ਸੇਵਾ ਕਰ ਰਹੇ ਉਹਨਾਂ ਨੂੰ, ਉਹਨਾਂ ਨੂੰ ਖੁਸ਼ੀ ਮਿਲਦੀ ਇਸ ਚੀਜ਼ ਦੀ। ਔਰ ਮੈਂ ਇੱਕ ਤੁਹਾਨੂੰ ਹੋਰ ਬੜੀ ਲੌਜੀਕਲੀ ਗੱਲ ਦੱਸ ਦਿਆਂ, ਮੈਂ ਇਹ ਕਿਸੇ ਫਿਰਕੇ ਦੇ ਖਿਲਾਫ ਨਹੀਂ ਹੈ ਜਾਂ ਸਾਰਿਆਂ ਦਾ ਸਨਮਾਨ ਆ।
ਜੀ
ਬਾਈ ਪਰਸੈਂਟ ਮੁਸਲਮਾਨ ਕਮਿਊਨਿਟੀ ਆ, ਅਸੀਂ ਦੋ ਪਰਸੈਂਟ ਆ।
ਜੀ ਜੀ
ਇੱਕ ਵਾਰ ਪ੍ਰਧਾਨ ਮੰਤਰੀ ਸਾਹਿਬ ਨੂੰ ਮਸਜਿਦ ਤੇ ਸੱਦਿਆ ਗਿਆ ਕਿ ਤੁਸੀਂ ਸਾਡੇ ਪ੍ਰੋਗਰਾਮ ਤੇ ਆਓ।
ਜੀ
ਉਹਨਾਂ ਕਿਹਾ ਜੀ ਮੈਂ ਜ਼ਰੂਰ ਆਉਣਾ ਵਾਂ। ਉਹਨਾਂ ਨੂੰ ਕਿਹਾ ਤੁਸੀਂ ਟੋਪੀ ਪਹਿਨੋ, ਕਿਉਂਕਿ ਸਾਰਿਆਂ ਦੇ ਸਾਰਿਆਂ ਨੂੰ ਧਰਮ ਮੁਬਾਰਕ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਅਸੀਂ ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ ਸਾਡਾ ਦੇਸ਼। ਪਰ ਉਹਨਾਂ ਕਿਹਾ ਵੀ ਮੇਰਾ ਧਰਮ ਮੈਨੂੰ ਮੁਬਾਰਕ, ਮੈਂ ਆਉਣਾ ਜ਼ਰੂਰ ਆ, ਪਰ ਮੈਂ ਮਤਲਬ ਤੁਹਾਡੇ ਧਰਮ ਤੱਕ ਟੋਪੀ ਨਹੀਂ ਪਹਿਨਣੀ, ਪਰ ਮੈਂ ਆਊਂਗਾ ਜ਼ਰੂਰ।
ਜੀ।
ਮੈਨੂੰ ਇੱਕ ਗੱਲ ਦੱਸੋ, ਕਦੀ ਸਾਡੇ ਧਰਮ ਚੋਂ ਕਿਸੇ ਨੇ ਕਿਹਾ ਵਾ ਕਿ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਪੱਗ ਬੰਨ੍ਹ ਕੇ ਆਓ? ਗੌਰ ਨਾਲ ਵਾਚੋ, ਪੰਜਾਬ ਨੂੰ ਰੁੱਖ ਹੋਵੇ ਜਾਂ ਉਹ ਮੈਨੂੰ ਨਿੱਜੀ ਤੌਰ ਤੇ ਪਤਾ ਕਿ ਹਰ ਮਹੀਨੇ ਬੰਗਲਾ ਸਾਹਿਬ ਸਾਡੇ ਗੁਰੂ ਘਰੋਂ ਮੱਥਾ ਟੇਕਣ ਆਉਂਦੇ ਆ ਤੇ ਪੱਗ ਬੰਨ੍ਹ ਕੇ ਆਉਂਦੇ ਆ, ਸਾਨੂੰ ਕਦੀ ਕਹਿਣ ਦੀ ਲੋੜ ਪਈ ਆ ਕਿ ਤੁਸੀਂ ਦਸਤਾਰ ਸਜਾ ਕੇ ਮੱਥਾ ਟੇਕਣ ਆਇਓ ਜੀ? ਸੋ ਇਹਨਾਂ ਗੱਲਾਂ ਨੂੰ ਮੈਂ ਜੋ ਸਮਝਦਾ ਨਾ, ਕਿਉਂਕਿ ਉਹਨਾਂ ਪੰਜਾਬ ਦੇ ਵਿੱਚ ਬੜਾ ਲੰਮਾ ਸਮਾਂ ਕੰਮ ਕੀਤਾ ਵਾ ਅੱਤਵਾਦ ਦੌਰਾਨ, ਉਹਨਾਂ ਦੇ ਮਨ ਦੇ ਵਿੱਚ ਪੰਜਾਬ ਪ੍ਰਤੀ ਬਹੁਤ ਸਤਿਕਾਰ ਆ ਤੇ ਬਹੁਤ ਹੀ ਉਹ ਇਹਨੂੰ ਪਿਆਰ ਕਰਦੇ ਆ।
ਜੀ ਜੀ ਜੀ
ਸਿਰਫ ਜਿਹੜਾ ਕੂੜ ਪ੍ਰਚਾਰ ਹੈ ਨਾ ਦੂਜੀਆਂ ਪਾਰਟੀਆਂ ਦਾ, ਉਹਨਾਂ ਦਾ ਇੱਕੋ ਹੀ ਕਾਰਨ ਹੈ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂਦੀ ਆ ਨਾ, ਕਿਉਂਕਿ ਅੱਜ ਅਸੀਂ ਚੌਵੀ ਪੱਚੀ ਸਟੇਟ ਦੇ ਵਿੱਚ ਸਾਡੀਆਂ ਸਰਕਾਰ ਆ, ਉੱਥੋਂ ਕਿਤੇ ਵੀਹ ਸਾਲ ਤੀਹ ਸਾਲ ਗੁਜਰਾਤ ਦੇ ਵਿੱਚ ਤੀਹ ਸਾਲ ਮਹਿਣਾ ਰਖਾਉਂਦੀ ਆ, ਗੁਜਰਾਤ, ਯੂਪੀ, ਹਰਿਆਣਾ, ਕਿਉਂਕਿ ਉਹ ਮੁੜ ਕੇ ਕੰਮਾਂ ਦੇ ਸਿਰ ਤੇ ਜਾਂਦੇ ਨਹੀਂਗੇ। ਇਹ ਸਭ ਤੋਂ ਵੱਡਾ ਕੂੜ ਪ੍ਰਚਾਰ ਕਰਨ ਦਾ ਕਾਰਨ ਇਹ ਆ ਕਿ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਉਂਦੀ ਆ ਤੇ ਦੂਜਿਆਂ ਦੀ ਜਿਹੜੀ ਆ ਉਹ ਲੁੱਟ ਖਸੁੱਟ ਬੰਦ ਹੋ ਜਾਣੀ ਆ ਤੇ ਦੁਬਾਰਾ ਕਿਸੇ ਨੂੰ ਮੌਕਾ ਨਹੀਂ ਮਿਲਦਾ।
ਜੀ। ਪੰਜਾਬ ਦੇ ਲਈ ਭਾਜਪਾ ਨੇ ਕੀ ਕੀਤਾ, ਇਹ ਸਾਰੇ ਲੀਡਰਾਂ ਦਾ ਸਵਾਲ ਰਹਿੰਦਾ ਹੈ।
ਦੇਖੋ, ਪੰਜਾਬ ਦੇ ਲਈ ਭਾਜਪਾ ਨੇ ਕੀ ਕੀਤਾ, ਮੈਂ ਕਹਿੰਦਾ ਜੇ ਕਿਤੇ ਕਲਮ ਪੈਨਸਲ ਫੜ ਕੇ ਆਪਾਂ ਬਹਿ ਜਾਈਏ ਨਾ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਵਾ ਉਹ ਚਾਲੀ ਰਹਿ ਜਾਣਗੀਆਂ ਤੇ ਭਾਜਪਾ ਨੇ ਸੱਠ ਪਰਸੈਂਟ ਕੰਮ ਕੀ ਨਹੀਂ ਕੀਤਾ ਜੀ।
ਜੀ ਜੀ
ਤੁਸੀਂ ਇਹ ਦੱਸੋ, ਆ ਜਿੰਨੀ ਡਿਵੈਲਪਮੈਂਟ ਹੋਈ ਆ ਹੁਣ ਤੱਕ, ਜਿੰਨੀਆਂ ਸਕੀਮਾਂ ਨੇ, ਤੁਸੀਂ ਜੀ ਕਣਕ ਤੋਂ ਲੈ ਕੇ ਦੋਏ ਕਿਸਾਨਾਂ ਨੂੰ, ਗਰੀਬ ਨੂੰ ਦੋ ਹਜ਼ਾਰ ਰੁਪਈਆ ਹਰ ਕਿਸਾਨ ਨੂੰ, ਸਿਲੰਡਰਾਂ ਦੀਆਂ ਸਕੀਮਾਂ। ਮੈਂ ਨਾ ਇੱਕ ਵੀ ਦੱਸੋ ਕਿ ਜੇ ਕਿਸੇ ਨੇ ਕੋਈ ਸਟੇਟ ਨੇ ਜਾਂ ਕਿਸੇ ਹੋਰ ਪਾਰਟੀ ਨੇ ਦਿੱਤੀਆਂ ਹੋਣ। ਟੋਟਲੀ ਜਿਹੜਾ ਪੰਜਾਬ ਹੈ ਨਾ ਅੱਜ, ਉਹ ਸਾਰਾ ਸੈਂਟਰ ਸਿਰ ਤੇ ਚੱਲ ਰਿਹਾ, ਹੋਰ ਸਹੂਲਤਾਂ ਕਿਹਨੂੰ ਕਹਿੰਦੇ ਜੇ?
ਜੀ। ਖੇਮਕਰਨ ਦੇ ਲਈ ਸਰਦਾਰ ਦਲਬੀਰ ਸਿੰਘ ਅਲਗੋ ਕੋਠੀ ਕੀ ਸੋਚ ਰੱਖਦੇ ਨੇ? ਤਾਂ ਹੁਣ ਹਾਲੇ ਸਰਕਾਰ ਭਾਵੇਂ ਸੱਤਾ 'ਚ ਨਹੀਂ ਹੈ, ਇਧਰੋਂ ਹਜੇ ਸਤਾਈ ਦੀਆਂ ਚੋਣਾਂ 'ਚ ਵੀ ਟਾਈਮ ਹੈਗਾ, ਕੋਈ ਕੰਮ ਇੱਧਰ ਦਾ ਕਰਾਇਆ ਹੋਵੇ ਤਾਂ ਜ਼ਰੂਰ ਦੱਸਿਓ।
ਇੱਕ ਤਾਂ ਜੀ ਸਾਡੇ ਸੱਤ ਅੱਠ ਪਿੰਡ ਪਿਛਲੇ ਘੱਟ ਤੋਂ ਘੱਟ ਦਸ ਸਾਲ ਤੋਂ, ਜਿਹਦੇ ਵਿੱਚ ਦੋ ਤਿੰਨ ਸਰਕਾਰਾਂ ਬਦਲ ਗਈਆਂ ਵੱਖ-ਵੱਖ, ਲੇਕਿਨ ਉਹ ਅੱਠ ਪਿੰਡ ਆਪਸ ਵਿੱਚ ਕੱਟੇ ਪਏ ਸੀ।
ਜੀ ਜੀ ਜੀ,
ਸਾਡੇ ਇੱਥੇ ਦੂਲ ਕੋਨੇ ਦਾ ਪੁਲ ਆ, ਮੇਰਾ ਉੱਥੇ ਪ੍ਰੋਗਰਾਮ ਹੋਇਆ ਸੀ, ਮੈਨੂੰ ਸਾਰੇ ਪਿੰਡਾਂ ਵਾਲਿਆਂ ਨੇ, ਸੰਗਤ ਨੇ ਇਕੱਠੀ ਹੋ ਕੇ ਕਿਹਾ ਕਿ ਇਹ ਸਾਡੀ ਬਹੁਤ ਵੱਡੀ ਪ੍ਰੋਬਲਮ ਆ ਵੀ ਪੁਲ ਦੀ ਅੱਜ ਤੱਕ ਸਾਰੇ ਬਹਾਨੇ ਬਣਾਉਂਦੇ ਸੀ, ਮਨਜ਼ੂਰੀ ਨਹੀਂ ਮਿਲਦੀ।
ਜੀ ਜੀ
ਮੈਂ ਬਹੁਤ ਤਕੜੇ ਹੋ ਕੇ ਪਾਰਟੀ ਦੇ ਲੈਟਰ ਹੈਡ ਤੇ ਲਿਖਾ ਕੇ ਸਾਡੇ ਦੇਸ਼ ਦੇ ਜਿਹੜੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਨੇ, ਤੁਸੀਂ ਇੱਕ ਗੱਲ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਰਿਹਾ, ਵੀਹ ਦਿਨ ਦੇ ਵਿੱਚ ਪਰਮਿਸ਼ਨ ਲਿਖਤੀ ਦੇ ਕੇ ਤੇ ਸਾਡੇ ਹੱਥ ਉਹਨਾਂ ਫੜਾਤੀ ਵੀ ਆਹ ਲਓ ਪੁਲ ਸ਼ੁਰੂ ਕਰਾ ਲਓ।
ਜੀ ਜੀ ਜੀ
ਫਿਰ ਇਹਨਾਂ ਨੇ ਉੱਥੋਂ ਬਹਾਨਾ ਬਣਾਇਆ ਜੀ, ਉਹ ਇੱਕ ਹੋਰ ਪਰਮਿਸ਼ਨ ਹੁੰਦੀਆਂ, ਡਰਾਇੰਗਾਂ ਬਣਦੀਆਂ ਹੁੰਦੀਆਂ ਵਾ ਪੁਲਾਂ ਦੀਆਂ। ਲਓ ਜਿਹੜਾ ਹੁਣ ਅੱਜ ਜਾ ਕੇ ਉੱਥੇ ਚੈੱਕ ਕਰ ਲਓ, ਲੋਹੇ ਦੀਆਂ ਡਰਾਇੰਗਾਂ ਹੁੰਦੀਆਂ। ਮੈਂ ਵਿਦ ਇਨ ਬਾਰਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਸਾਰੀਆਂ ਡਰਾਇੰਗ ਦੀਆਂ ਪਰਮਿਸ਼ਨਾਂ ਲੈ ਕੇ ਬਣਾ ਕੇ ਹੁਣ ਪੁਲ ਦੀ ਸਟਾਰਟਿੰਗ ਹੋ ਚੁੱਕੀ, ਬਣ ਰਿਹਾ ਵਾ।
ਜੀ
ਦੋ ਪੁਲ ਹੋਰ ਮਨਜ਼ੂਰ ਕਰਾਏ ਆ ਜਿਹੜੇ ਛੇਤੀ ਅਸੀਂ ਬਣਾਉਣ ਜਾ ਰਹੇ ਹਾਂ, ਇੱਕ ਵਾਂ ਤੋਂ ਤੇ ਇੱਕ ਸਾਡੇ ਬਾਡੀ ਸ਼ਹੀਦ ਨੇ ਮਾੜੀ ਮੇਘਾ ਤੋਂ, ਇਹ ਵੀ ਛੇਤੀ ਮੈਂ ਕਰਵਾ ਰਿਹਾ ਵਾਂ।
ਜੀ
ਸੋ ਸਮੇਂ-ਸਮੇਂ ਤੇ ਅਜੇ ਤੇ ਸਾਡੀ ਸ਼ੁਰੂਆਤ ਹੀ ਆ ਤੇ ਕਿੰਨੇ ਕੰਮ ਆ ਕਿ ਜਿਹੜੇ ਇਸ ਸਾਲ ਦੇ ਵਿੱਚ ਵਿੱਚ ਅਸੀਂ ਫਿਨਿਸ਼ ਕਰ ਦੇਣੇ ਆ।
ਜੀ ਬਿਲਕੁਲ। ਮੈਂ ਜਿੰਨੇ ਵੀ ਸਾਥੀ ਦੇਖ ਰਹੇ ਨੇ ਵੀ ਦੱਸ ਦਵਾਂ ਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਭਾਜਪਾ ਦੇ ਵੱਡੇ ਲੀਡਰਾਂ ਦਾ ਇਹ ਵੀ ਦਾਅਵਾ ਹੈ ਕਿ ਭਾਜਪਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਿਨਾਂ ਕਿਸੇ ਗਠਬੰਧਨ ਤੋਂ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਨ ਜਾ ਰਹੀ ਹੈ। ਤੇ ਜੇ ਗੱਲ ਹਲਕਾ ਖੇਮਕਰਨ ਦੀ ਕਰੀਏ ਤਾਂ ਇੱਧਰ ਜਿਹੜਾ ਉਹ ਟਿਕਟ ਦੀ ਦਾਅਵੇਦਾਰੀ ਦੇ ਵਿੱਚ ਵੀ ਨਾਮ ਜਿਹੜਾ ਉਹ ਸਰਦਾਰ ਦਲਬੀਰ ਸਿੰਘ ਅਲਗੋ ਕੋਠੀ ਦਾ ਆਉਂਦਾ ਹੈ। ਕੀ ਇਸ ਤੇ ਕਹਿਣਾ ਚਾਹੋਗੇ, ਜੇਕਰ ਪਾਰਟੀ ਦੇ ਵੱਲੋਂ ਅਲਗੋ ਸਾਹਿਬ ਇਹ ਮਾਣ ਬਖਸ਼ਿਆ ਜਾਂਦਾ ਹੈ, ਟਿਕਟ ਦਿੱਤੀ ਜਾਂਦੀ ਹੈ?
ਦੇਖੋ ਜੀ, ਇੱਕ ਗੱਲ ਤੇ ਮੈਂ ਬੜੀ ਜ਼ਿੰਮੇਵਾਰਾਂ ਨਾਲ ਤੁਹਾਡੇ ਮੀਡੀਆ ਦੇ ਵਿੱਚ ਕਹਿ ਦਿੰਦਾ ਕਿ ਠੀਕ ਹੈ, ਜਿਹੜਾ ਬੰਦਾ ਰਾਤ ਦਿਨ, ਮੈਂ ਅੱਜ ਸਤਾਰਾਂ ਅਠਾਰਾਂ ਘੰਟੇ ਮਿਹਨਤ ਕਰ ਰਿਹਾ ਵਾਂ ਰਾਤ ਦਿਨ, ਮੇਰਾ ਫਰਜ਼, ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ, ਲੇਕਿਨ ਮੇਰੀ ਕੋਈ ਇੱਥੋਂ ਮੇਰੀ ਗੱਲ ਸੁਣ ਲਓ, ਕੋਈ ਚਾਹਨਾ ਨਹੀਂ, ਮੇਰੀ ਕੋਈ ਤਮੰਨਾ ਨਹੀਂ।
ਜੀ ਜੀ,
ਮੇਰਾ ਕੰਮ ਆ ਮਿਹਨਤ ਕਰਨਾ, ਕਿਉਂਕਿ ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਆ। ਜੇ ਮੈਂ ਆਪਦੇ ਜੀਵਨ 'ਚ ਇਹਦੇ ਨਾਲ ਜੁੜਿਆ ਨਾ, ਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਵੀ ਆ ਨਾ, ਭਾਵੇਂ ਉਹ ਗੁਰਲਾਲ ਸੋਹਣੀ ਆ, ਅਸੀਂ ਪਾਰਟੀ ਦੇ ਵਫਾਦਾਰ ਤੇ ਲਾਇਲ ਰਹਿਣਾ ਵਾ।
ਜੀ ਜੀ ਜੀ
ਕਿਸੇ ਮੈਂ ਖੇਡ ਦੇ ਵਿੱਚ ਗੇਮ 'ਚ ਨਹੀਂ ਹੈਗਾ। ਪਾਰਟੀ ਟਿਕਟ ਦੇ ਕੇ ਨਵਾਜੂਗੀ ਤਾਂ ਵੀ ਸੇਵਾ ਕਰਨੀ ਆ। ਜੇ ਪਾਰਟੀ ਕਿਸੇ ਹੋਰ ਨੂੰ ਟਿਕਟ ਦੇਤੀ ਦਿੰਦੀ ਆ ਤੇ ਮੈਂ ਉਹਦੇ ਵਾਸਤੇ ਰਾਤ ਦਿਨ ਮਿਹਨਤ ਕਰੂੰਗਾ। ਮੇਰੀ ਇਹ ਮੁੱਢਲੀ ਜ਼ਿੰਮੇਵਾਰੀ ਆ।
ਹਲਕਾ ਖੇਮਕਰਨ ਦੇ ਵਾਸੀਆਂ ਨੇ ਸਮੇਂ-ਸਮੇਂ ਤੇ ਜਿਹੜਾ ਮੌਕੇ ਦਿੱਤੇ ਨੇ। ਲੰਮਾ ਸਮਾਂ ਇੱਥੋਂ ਵਿਰਸਾ ਸਿੰਘ ਬਲਟੋਹਾ ਐਮਐਲਏ ਰਹੇ, ਗੁਰਚੇਤ ਸਿੰਘ ਭੁੱਲਰ ਐਮਐਲਏ ਰਹੇ, ਸੁਖਪਾਲ ਸਿੰਘ ਭੁੱਲਰ ਐਮਐਲਏ ਰਹੇ, ਹੁਣ ਸਰਵਣ ਧੁੰਨ ਨੇ। ਤਾਂ ਇੱਕ ਤਾਂ ਪਾਰਟੀਆਂ ਵੀ ਵਧੀਆਂ ਇੰਨੇ ਸਮੇਂ ਦੇ ਵਿੱਚ ਅਤੇ ਨੁਮਾਇੰਦੇ ਵੀ ਵੱਧ ਗਏ, ਹੁਣ ਤਾਂ ਆਜ਼ਾਦ ਉਮੀਦਵਾਰ ਵੀ ਵੱਧ ਗਏ। ਤਾਂ ਕਿਸ ਤਰੀਕੇ ਨਾਲ ਸੋਚ ਕੀ ਹੈ, ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਨਾਲੋਂ ਵੱਧ ਕੀ ਕਰਕੇ ਵਿਖਾਉਣਾ ਹੈ, ਕਿਹੋ ਜਿਹੀ ਮਿਹਨਤ ਵੱਧ ਕਰਕੇ ਵਿਖਾਉਣੀ? ਹਲਕਾ ਖੇਮਕਰਨ ਦੇ ਵਿੱਚ ਕਿਹੜੇ ਕੰਮ ਹੋ ਸਕਦੇ ਸੀ ਜਿਹੜੇ ਨਹੀਂ ਹੋਏ ਕਿ ਜਿਹੜੇ ਭਾਜਪਾ ਕਰ ਸਕਦੀ ਹੈ ਜੇਕਰ ਭਾਜਪਾ ਨੂੰ ਮੌਕਾ ਮਿਲਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹਨਾਂ ਸਟੇਟ ਨੂੰ ਗਹਿਣੇ ਪਾ ਘੱਤਿਆ ਵਾ ਬੈਂਕਾਂ ਕੋਲ। ਸਭ ਤੋਂ ਪਹਿਲਾਂ ਤਾਂ ਅਸੀਂ ਜਮਾਂ ਦੇ ਹੱਥੋਂ ਇਹ ਸਟੇਟ, ਜਿਹੜੀ ਸਟੇਟ ਆ ਸਾਡੀ ਪੰਜਾਬ, ਇਹ ਛਡਾਉਣੀ ਆ। ਸਭ ਤੋਂ ਵੱਡਾ ਫਰਕ ਤੇ ਇੱਥੇ ਆ। ਅੱਜ ਸਟੇਟ ਗੌਰਮੈਂਟ ਕੋਲ ਦੇਣ ਨੂੰ ਤਨਖਾਹਾਂ ਨਹੀਂ ਹੈਗੀਆਂ, ਲੁੱਟ ਖਸੁੱਟ ਜੋ ਕੁਛ ਹੈਗਾ ਵਾ, ਦਿੱਲੀ ਦੇ ਧਾੜਵੀ ਆਣ ਕੇ ਤੇ ਸਾਰਾ ਕੁਝ ਧੂ ਕੇ ਤੇ ਦਿੱਲੀ ਲਈ ਜਾਂਦੇ ਆ। ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਗੱਲ ਦਾ ਆਪੇ ਜਵਾਬ ਦੇ ਲਓ ਕਿ ਜਿੰਨਾ ਚਿਰ ਅਸੀਂ ਸੈਂਟਰ ਨਾਲ ਰਲ ਕੇ ਡਬਲ ਇੰਜਨ ਦੀ ਸਰਕਾਰ ਨਹੀਂ ਆਉਂਦੀ, ਸਾਡਾ ਪੰਜਾਬ ਨਹੀਂ ਬਚ ਸਕਦਾ। ਪੰਜਾਬ ਅੱਜ ਗੈਂਗਸਟਰਵਾਦ, ਨਸ਼ਾ, ਫਿਰੌਤੀਆਂ, ਮੈਂ ਕਹਿੰਦਾ ਅੱਤਵਾਦ ਵੀ ਜਿਹੜਾ ਸੀ ਨਾ, ਉਹਦੇ ਨਾਲੋਂ ਵੀ ਅੱਜ ਬਦਤਰ ਹਾਲਾਤ ਆ। ਕੌਣ ਸੇਫ ਹੈ ਦੱਸੋ? ਨਾ ਵਪਾਰੀ ਸੇਫ, ਨਾ ਕਿਸਾਨ ਸੇਫ, ਨਾ ਕੋਈ ਗਰੀਬ ਮਜ਼ਦੂਰ ਸੇਫ। ਇਹ ਇੱਕ ਵਾਰ ਸਤਾਈ ਦੇ ਵਿੱਚ ਸਰਦਾਰ ਸਾਹਿਬ ਡਬਲ ਇੰਜਨ ਦੀ ਸਰਕਾਰ ਬਣੇਗੀ ਤੇ ਪੰਜਾਬ ਬਚੂਗਾ। ਪੰਜਾਬ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜਾ ਚੁੱਕਾ ਵਾ।
ਅਲਗੋ ਸਾਹਿਬ, ਅਕਾਲੀ ਦਲ ਕਹਿੰਦਾ ਹੈ ਕਿ ਅਕਾਲੀ ਦਲ ਵੀ ਆਊਗਾ ਤੇ ਡਾਇਨਾਸੌਰ ਵੀ ਆਉਣਗੇ। ਕਾਂਗਰਸ ਕਹਿੰਦੀ ਹੈ ਕਿ ਜੇਕਰ ਭਾਜਪਾ ਦੇ ਨਾਲ ਗੱਠਜੋੜ ਹੁੰਦਾ ਤਾਂ ਸਾਡਾ ਫਾਇਦਾ ਹੋਊਗਾ, ਅਸੀਂ ਆਵਾਂਗੇ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਂਗਰਸ ਦਾ ਕਾਂਟੋ ਕਲੇਸ਼ ਇਸੇ ਤਰ੍ਹਾਂ ਚੱਲਦਾ ਰਹਿਣਾ, ਅਕਾਲੀ ਭਾਜਪਾ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਅਸੀਂ ਦੁਬਾਰਾ ਆਵਾਂਗੇ। ਜੀ ਸਦਕੇ ਆਉਣ ਜੀ, ਪੰਜਾਬ ਦੇ ਲੋਕ ਹੈ, ਜਿਸ ਨੂੰ ਵੀ ਮੌਕਾ ਦਿੰਦੇ ਆਉਣ। ਪਰ ਸਵਾਲ ਇੱਥੇ ਹੈ ਅਲਗੋ ਸਾਹਿਬ ਕਿ ਆ ਕੇ ਕਰਨਾ ਕੀ ਹੈ, ਪੰਜਾਬ ਨੂੰ ਵਿੱਤੀ ਸੰਕਟ ਚੋਂ ਕੱਢਣਾ ਕੀ ਹੈ, ਕੱਢਣਾ ਕਿਵੇਂ ਹੈ? ਪੰਜਾਬ ਨੂੰ ਵਿੱਤੀ ਸੰਕਟ ਚੋਂ ਕੱਢਣ ਦੇ ਲਈ ਭਾਜਪਾ ਦੇ ਕਿਹੋ ਜਿਹੇ ਉਪਰਾਲੇ ਰਹਿਣਗੇ?
ਦੇਖੋ ਜੀ, ਤੁਸੀਂ ਤਾਂ ਆਪੇ ਮੇਰੇ ਮੈਨੂੰ ਲੱਗਦਾ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋ ਸਕਦਾ। ਮੈਨੂੰ ਸਾਰੇ ਕਹਿੰਦੇ ਆ ਵੀ ਅਸੀਂ ਇੱਥੇ ਆਉਣਾ।
ਜੀ।
ਕਾਂਗਰਸ ਨੂੰ ਪੁੱਛੋ ਜੀ, ਤੁਸੀਂ ਆਣ ਕੇ ਤੇ ਪੰਜਾਬ ਨੂੰ ਕਿੱਦਾਂ ਬਚਾਓਗੇ? ਤੁਹਾਨੂੰ ਅੱਗੇ ਬਣਾਇਆ ਸੀ, ਤੁਸੀਂ ਪੰਜਾਬ ਨੂੰ ਕੀ ਬਚਾ ਕੇ ਗਏ ਜੇ? ਠੀਕ ਆ। ਅਕਾਲੀ ਦਲ ਨੂੰ ਕਹੋ ਜੀ ਤੁਹਾਡੇ ਕੋਲ ਕੀ ਏਜੰਡਾ ਵਾ ਪੰਜਾਬ ਨੂੰ ਬਚਾਉਣ ਦਾ, ਕਿਉਂਕਿ ਤੁਸੀਂ ਵੀਹ ਸਾਲ ਰਾਜ ਕੀਤਾ ਇੱਥੇ। ਆਹ ਜਿਹੜੇ ਆਪਣੇ ਹੁਣ ਟਰਮ ਚੱਲ ਰਹੀ ਆ, ਇਹਨਾਂ ਨੂੰ ਪੁੱਛੋ ਜੀ ਹੁਣ ਤੁਸੀਂ ਕੀ ਕਰ ਦਿਓਗੇ ਜੇ ਸੈਕਿੰਡ ਤੁਹਾਨੂੰ ਲਿਆਈਏ? ਜੇ ਪਿਛਲੇ ਪਹਿਲੇ ਪੰਜਾਂ ਸਾਲਾਂ ਦੇ ਵਿੱਚ ਤੁਸੀਂ ਇਹ ਹਾਲਾਤ ਕਰਦੇ ਆ, ਤੁਹਾਡੇ ਕੋਲ ਹੁਣ ਮਗਰ ਕਿਹੜੀ ਛੜੀ ਆ ਵੀ ਤੁਸੀਂ ਆਂਦੇ ਸਾਨੂੰ ਫੇਰ ਮੌਕਾ ਦਿਓ? ਸੋ ਮੇਰੇ ਕਹਿਣ ਦਾ ਮਤਲਬ ਆ ਕਿਸੇ ਕੋਲ ਸਭ ਝੂਠ, ਅਫਵਾਹਾਂ, ਪ੍ਰਚਾਰ ਝੂਠਾ, ਕੁਛ ਨਹੀਂ ਕਿਸੇ ਕੋਲ ਹੈਗਾ। ਸਾਨੂੰ ਇੱਕ ਵਾਰ ਭਾਰਤੀ ਜਨਤਾ ਪਾਰਟੀ ਤੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਚੱਲੂਗਾ ਤੇ ਪੰਜਾਬ ਫੇਰ ਹੀ ਬਚ ਸਕਦਾ।
ਮਨਰੇਗਾ ਦਾ ਨਾਮ ਚੇਂਜ ਕਰਕੇ ਭਾਜਪਾ ਨੇ ਉਹਦੀਆਂ ਉਪਲਬਧੀਆਂ ਗਿਣਾਈਆਂ ਕਿ ਮਜ਼ਦੂਰਾਂ ਦਾ ਫਾਇਦਾ ਹੋਵੇਗਾ, ਲੇਕਿਨ ਬਾਕੀ ਪਾਰਟੀਆਂ ਨੇ ਇੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਉਹ ਆੜੇ ਹੱਥੀਂ ਲਿਆ, ਉਹਨਾਂ ਦਾ ਵਿਰੋਧ ਕੀਤਾ ਕਿ ਮਨਰੇਗਾ ਦਾ ਨਾਮ ਚੇਂਜ ਕਰਕੇ ਜਿਹੜਾ ਉਹ ਭਾਜਪਾ ਕਿਤੇ ਨਾ ਕਿਤੇ ਮਜ਼ਦੂਰਾਂ ਦੇ ਹੱਕ ਦੀ ਗੱਲ ਨਹੀਂ ਕਰ ਰਹੀ। ਤੁਸੀਂ ਕੁਝ ਇਸ ਤੇ ਕਹਿਣਾ ਚਾਹੋਗੇ ਜਵਾਬ ਦੇ ਰੂਪ ਵਿੱਚ ਉਹਨਾਂ ਪਾਰਟੀਆਂ ਨੂੰ?
ਮੈਂ ਕਿਹਾ ਜੀ ਉਹਨਾਂ ਦਾ ਕੰਮ ਆ ਰੋਜ਼ ਕੂੜ ਪ੍ਰਚਾਰ ਕਰਨਾ, ਨਾਂ ਬਦਲਣਾ ਕੀ ਆ?
ਜੀ
ਕਾਂਗਰਸ ਵੇਲੇ ਚਾਰ ਵਾਰੀ ਨਾਂ ਬਦਲਿਆ ਗਿਆ ਇਹਦਾ, ਜਿਉਂ ਇਹ ਸਕੀਮਾਂ ਸ਼ੁਰੂ ਹੋਈਆਂ।
ਜੀ
ਦੇਖੋ, ਜਦੋਂ ਸਮੇਂ-ਸਮੇਂ ਤੇ ਕਿਸੇ ਚੀਜ਼ ਦੇ ਵਿੱਚ ਸੋਧ ਹੁੰਦੀ ਆ ਨਾ, ਉਹਦਾ ਨਾਂ ਬਦਲੀ ਕੀਤਾ ਜਾਂਦਾ ਵਾ, ਇਹ ਕੋਈ ਐਡਾ ਵੱਡਾ ਮਸਲਾ ਨਹੀਂ।
ਜੀ
ਮੈਨੂੰ ਇੱਕ ਗੱਲ ਦੱਸ ਦਿਓ, ਸੰਤਾ ਸਿੰਘ ਚੰਗੇ ਕੰਮ ਕਰ ਰਿਹਾ ਵਾ, ਸੇਵਾ ਕਰ ਰਿਹਾ ਵਾ, ਤੇ ਸੰਤਾ ਸਿੰਘ ਦਾ ਜੇ ਨਾਮ ਬੰਤਾ ਸਿੰਘ ਰੱਖ ਦਿਆਂਗੇ ਤੇ ਕੀ ਗੱਲ ਉਹਦੀ ਸੇਵਾ ਜਿਹੜੀ ਆ ਉਹ ਮੁੜ ਕੇ ਸੇਵਾ ਕਰਨ ਨੂੰ ਹਟ ਜੂਗਾ?
ਜੀ
ਇਹ ਸਭ ਝੂਠ ਪ੍ਰਚਾਰ ਆ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਗਾ। ਦੇਖੋ, ਮੈਂ ਕੱਲ੍ਹ ਉਹਦੇ ਤੇ ਵਧੀਆ ਜਿਹੜੇ ਆ ਉਹ ਮੇਰੇ ਆਪਣਾ ਨੈੱਟ ਤੇ ਪਿਆ ਵਾ ਸਭ ਕੁਛ, ਸਾਰਾ ਕੁਛ ਮਨਰੇਗਾ ਦਾ ਤੇ ਜੋ ਜੀ ਰਾਮ ਜੀ ਯੋਜਨਾ ਬਾਰੇ ਮੈਂ ਬੜੇ ਵਿਸਤਾਰ ਸਹਿਤ ਕੱਲ੍ਹ ਦੱਸ ਚੁੱਕਾ ਵਾਂ, ਉਹਨੂੰ ਵੇਖ ਕੇ ਤੁਹਾਨੂੰ ਸਮਝ ਲੱਗ ਜੂ ਕਿ ਕੀ ਫਰਕ ਹੈ।
ਅਲਗੋ ਸਾਹਿਬ, ਲਾਸਟ ਦੇ ਵਿੱਚ ਜਿੰਨੇ ਵੀ ਹਲਕਾ ਖੇਮਕਰਨ ਦੇ ਨਾਲ ਜੁੜੇ ਸਾਥੀ ਨੇ, ਜਿਹੜੇ ਸੰਘਰਸ਼ ਦੇ ਸਾਥੀ ਵੀ ਨੇ, ਵਰਕਰ ਵੀ ਨੇ, ਕੀ ਸੁਨੇਹਾ ਹੈ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਕਿੰਨੀ ਕੁ ਮਿਹਨਤ ਕਰਨੀ ਪੈਣੀ ਹੈ ਤੇ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਵੇਖੋ, ਮੈਂ ਕਰੀਬ ਸੱਤ ਅੱਠ ਮਹੀਨੇ ਦੇ ਵਿੱਚ ਸਾਨੂੰ ਤਰਨਤਾਰਨ ਇਲੈਕਸ਼ਨ ਵੀ ਲੜਨੀ ਪਈ ਆ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੀ ਸਾਨੂੰ ਤਗੜੇ ਹੋ ਕੇ ਸਾਰਾ ਕੁਝ ਉਹਦਾ ਕਰਨਾ ਪਿਆ, ਚਾਹੇ ਨਾ ਕਾਗਜ਼, ਕਿਉਂਕਿ ਕਾਗਜ਼ ਕਿਉਂ ਮਤਲਬ ਸਰਕਾਰਾਂ ਖਰਾਬ ਕਰਦੀਆਂ, ਡਰ ਹੁੰਦਾ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਇਹ ਜਿੱਤ ਰਹੇ ਨੇ।
ਜੀ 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 ਜੀ
ਸੋ ਗੱਲ ਇਹ ਆ ਕਿ ਮੇਰੀ ਇੱਥੇ ਟੀਮ ਸਾਡੀ ਬਹੁਤ ਵੱਡੀ ਭਾਰਤੀ ਜਨਤਾ ਪਾਰਟੀ ਦੀ ਬਣ ਚੁੱਕੀ ਆ, ਸਾਡਾ ਕਾਡਰ ਵੀ ਬਹੁਤ ਤਕੜਾ ਵਾ ਪੁਰਾਣਾ।
ਜੀ
ਮੈਂ ਆਪਦੇ ਸਾਥੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਤਕੜੇ ਹੋ ਕੇ ਜੇ ਸਾਰੇ ਆਪਾਂ ਰਾਤ ਦਿਨ ਮਿਹਨਤ ਕਰੀਏ ਤੇ ਆਪਾਂ ਫੇਰ ਪਾਰਟੀ ਜਿਹੜੀ ਆ ਇੱਥੋਂ ਬਹੁਤ ਅੱਗੇ ਲਿਜਾ ਸਕਦੇ ਹਾਂ।
ਜੀ ਅਲਗੋ ਸਾਹਿਬ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਰਦਾਰ ਦਲਬੀਰ ਸਿੰਘ ਜੀ ਅਲਗੋ ਕੋਠੀ, ਜੋ ਕਿ ਭਾਰਤੀ ਜਨਤਾ ਪਾਰ- ਪਾਰਟੀ ਦੇ ਜਿਹੜੇ ਨੇ ਉਹ ਇਧਰੋਂ ਖੇਮਕਰਨ ਹਲਕੇ ਤੋਂ ਸੀਨੀਅਰ ਆਗੂ ਨੇ ਅਤੇ ਖੇਮਕਰਨ ਹਲਕੇ ਦੇ ਵਿੱਚ ਪਾਰਟੀ ਨੂੰ ਮਜ਼ਬੂਤੀ ਲਈ ਜਿਹੜੀ ਹੈ ਉਹ ਸੇਵਾ ਨਿਭਾ ਰਹੇ ਨੇ। ਸੋ ਆਪਣੀ ਰਾਏ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਅਤੇ ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਅ, ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, ਤਰਨਤਾਰਨ।